ਜੋ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਪਿਛਲੇ ਸਾਲ ਹੁੱਲੜਬਾਜ਼ਾਂ ਨੇ ਸਾਡਾ ਕੌਮ ਦਾ ਹੀਰਾ, ਜੋ ਕੈਨੇਡਾ ਦਾ ਪੀਆਰ ਸੀ, ਭਾਈ ਪ੍ਰਦੀਪ ਸਿੰਘ ਖਾਲਸਾ, ਜੋ ਸ਼ਹੀਦੀ ਦਾ ਜਾਮ ਪੀ ਗਿਆ ਸੀ ਹੁੱਲੜਬਾਜ਼ਾਂ ਨੂੰ ਰੋਕਦਿਆਂ ਹੋਇਆਂ, ਕਿਉਂਕਿ ਇਹ ਜਿਹੜੀ ਮਨਮੱਤ ਵਾ ਲੰਮੇ ਸਮੇਂ ਤੋਂ ਇੱਥੇ ਹੁੰਦੀ ਆ ਰਹੀ ਹੈ। ਸਾਰੀਆਂ ਸੰਪਰਦਾਵਾਂ ਦੇ ਮੁਖੀਆਂ ਨੂੰ ਧਿਆਨ ਦੇਣਾ ਚਾਹੀਦਾ ਹੈ ਤੇ ਹੁੱਲੜਬਾਜ਼ਾਂ ਨੂੰ ਹਾਂ ਹੀ ਤਾੜਨਾ ਕਰਦੇ ਹਾਂ ਕਿ ਐਰਕੀ ਕਿਤੇ ਮੋਟਰਸਾਈਕਲਾਂ ਦੇ ਸਲੈਂਸਰ ਲਾ ਕੇ ਨਾ ਆਇਓ, ਟਰੈਕਟਰਾਂ ਦੇ ਡੀਜੇ ਲਾ ਕੇ ਨਾ ਆਇਓ, ਅਸੀਂ ਬਿਲਕੁਲ ਤੁਹਾਡਾ ਲਿਹਾਜ਼ ਨਹੀਂ ਕਰਾਂਗੇ।
ਤੇ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਹੈਗਾ ਕਿ ਇੱਕ ਤੇ ਜਿਹੜੀ ਮਾਡਲ ਕੋਡ ਆਫ ਕੰਡਕਟ ਦੀਆਂ ਗਾਈਡਲਾਈਨਸ ਹੈਗੀਆਂ ਨੇ, ਉਹਨਾਂ ਦਾ ਪੂਰੇ ਤਰੀਕੇ ਨਾਲ ਜਿਹੜਾ ਹੈਗਾ ਪਾਲਣ ਕੀਤਾ ਜਾਵੇ। ਜਿਵੇਂ ਕਿ ਲਾਊਡ ਸਪੀਕਰਸ ਵਗੈਰਾ ਤੇ ਬੈਨ ਹੁੰਦਾ ਹੈਗਾ, ਉਸ ਚੀਜ਼ ਦਾ ਖਾਸ ਖਿਆਲ ਕੀਤਾ ਜਾਵੇ। ਔਰ ਦੂਜਾ ਜਿਹੜਾ ਹੈਗਾ, ਪਿਛਲੇ ਸਾਲ ਇੱਕ ਜਿਹੜਾ ਇਨਸੀਡੈਂਟ ਇੱਥੇ ਹੋਇਆ ਸੀਗਾ ਅਨਫੋਰਚੂਨੇਟ, ਜਿਹਦੇ ਵਿੱਚ ਇੱਕ ਬੰਦੇ ਦੀ ਡੈਥ ਵੀ ਹੋ ਗਈ ਸੀਗੀ। ਤੇ ਇਹੋ ਜਿਹੀ ਜਿਹੜੇ ਹੁੱਲੜਬਾਜੀ ਜਾਂ ਜਿਹੜੇ ਸਟੰਟਬਾਜੀ ਹੁੰਦੀ ਹੈਗੀ ਹੈ, ਉਸ ਤੋਂ ਪੂਰੀ ਤਰੀਕੇ ਨਾਲ ਪਰਹੇਜ਼ ਕੀਤਾ ਜਾਵੇ। ਜੇਕਰ ਕੋਈ ਇਹੋ ਜਿਹਾ ਕੋਈ ਕਾਰਵਾਈ ਕਰੂਗਾ ਤਾਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਆਪਾਂ ਕਰਾਂਗੇ।
ਪਿਛਲੇ ਹੋਲੇ ਮਹੱਲੇ ਦੇ ਦੌਰਾਨ ਸ਼ਹੀਦ ਭਾਈ ਪ੍ਰਦੀਪ ਸਿੰਘ, ਜੋ ਕਿ ਕੈਨੇਡਾ ਦੇ ਪੀਆਰ ਸਨ ਔਰ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਗੁਰੂ ਘਰ ਨਤਮਸਤਕ ਹੋਣ ਆਏ ਸੀ, ਕੁਝ ਹੁੱਲੜਬਾਜ਼ੀਆਂ ਨੂੰ ਹੁੱਲੜਬਾਜ਼ੀ ਕਰਦੇ ਹੋਏ ਦੇਖ ਕੇ ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਔਰ ਹੁੱਲੜਬਾਜ਼ਾਂ ਨੇ ਉਹਨਾਂ ਦੇ ਉੱਤੇ ਵਾਰ ਕਰਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ।
ਪਿਛਲੇ ਸਾਲ ਹੋਲਾ ਮਹੱਲਾ ਦੌਰਾਨ ਹੁੱਲੜਬਾਜ਼ੀ ਤੇ ਨੱਥ ਪਾਉਂਦਿਆਂ ਹੋਈ ਘਟਨਾ ਦੌਰਾਨ ਕੈਨੇਡਾ ਤੋਂ ਪੀਆਰ ਪ੍ਰਦੀਪ ਸਿੰਘ ਦਾ ਦੇਹਾਂਤ ਹੋ ਗਿਆ ਸੀ, ਜਿਸ ਦੇ ਚੱਲਦਿਆਂ ਇਸ ਵਾਰ ਪ੍ਰਦੀਪ ਸਿੰਘ ਦੇ ਪਿਤਾ ਗੁਰਬਖਸ਼ ਸਿੰਘ ਨੇ ਸਤਿਕਾਰ ਕਮੇਟੀ ਨੂੰ ਨਾਲ ਲੈ ਕੇ ਰੋਪੜ ਦੇ ਡੀਸੀ ਨੂੰ ਮੰਗ ਪੱਤਰ ਦਿੱਤਾ ਹੈ। ਇਸ ਵਾਰ ਹੋਲਾ ਮਹੱਲਾ ਦੌਰਾਨ ਜਿੱਥੇ ਕਿ ਹੁੱਲੜਬਾਜ਼ਾਂ ਤੇ ਨੱਥ ਪਾਈ ਜਾਵੇ, ਉੱਥੇ ਸ਼੍ਰੀ ਅਨੰਦਪੁਰ ਸਾਹਿਬ ਵਿਕਦੇ ਨਸ਼ੇ ਅਤੇ ਗੈਰ ਕਾਨੂੰਨੀ ਸ਼ਰਾਬ ਤੇ ਵੀ ਨਕੇਲ ਕੱਸੀ ਜਾਵੇ। ਉਹਨਾਂ ਕਿਹਾ ਕਿ ਹੋਲਾ ਮਹੱਲਾ ਦੌਰਾਨ ਜਿੱਥੇ ਕਿ ਹੁੱਲੜਬਾਜ਼ਾਂ ਕਾਰਨ ਸੰਗਤਾਂ ਪਰੇਸ਼ਾਨ ਹੁੰਦੀਆਂ ਨੇ, ਉੱਥੇ ਹੀ ਗੈਰ ਕਾਨੂੰਨੀ ਤੌਰ ਤੇ ਸ਼ਰਾਬਾਂ ਅਤੇ ਹੋਰ ਨਸ਼ਾ ਵਿਕਣ ਦੇ ਨਾਲ ਸੰਗਤਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ। ਇਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਵਾਰ ਇਹਨਾਂ ਸਭ ਚੀਜ਼ਾਂ ਤੇ ਨਕੇਲ ਕੱਸੀ ਜਾਵੇ ਤੇ ਜੇਕਰ ਪ੍ਰਸ਼ਾਸਨ ਨੇ ਯੋਗ ਕਦਮ ਨਾ ਚੁੱਕੇ ਤਾਂ ਮਜਬੂਰਨ ਨਿਹੰਗ ਸਿੰਘ ਜਥੇਬੰਦੀਆਂ ਕਾਰਵਾਈ ਕਰਨਗੀਆਂ। ਹੋਰ ਕੀ ਕੁਝ ਕਿਹਾ, ਤੁਸੀਂ ਖੁਦ ਹੀ ਸੁਣ ਲਵੋ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਬਖਸ਼ ਸਿੰਘ, ਪਿਤਾ ਸ਼ਹੀਦ ਭਾਈ ਪ੍ਰਦੀਪ ਸਿੰਘ ਤੇ ਭਾਈ ਬਲਵੀਰ ਸਿੰਘ ਮੁੱਛਲ ਸਤਿਕਾਰ ਕਮੇਟੀ ਪੰਜਾਬ, ਅਸੀਂ ਸਾਰਿਆਂ ਨੇ ਮਿਲ ਕੇ ਇੱਕ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ। ਪਿਛਲੇ ਹੋਲੇ ਮਹੱਲੇ ਦੇ ਦੌਰਾਨ ਸ਼ਹੀਦ ਭਾਈ ਪ੍ਰਦੀਪ ਸਿੰਘ, ਜੋ ਕਿ ਕੈਨੇਡਾ ਦੇ ਪੀਆਰ ਸਨ ਔਰ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਗੁਰੂ ਘਰ ਨਤਮਸਤਕ ਹੋਣ ਆਏ ਸੀ, ਕੁਝ ਹੁੱਲੜਬਾਜ਼ੀਆਂ ਨੂੰ ਹੁੱਲੜਬਾਜ਼ੀ ਕਰਦੇ ਹੋਏ ਦੇਖ ਕੇ ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਔਰ ਹੁੱਲੜਬਾਜ਼ਾਂ ਨੇ ਉਹਨਾਂ ਦੇ ਉੱਤੇ ਵਾਰ ਕਰਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ।
ਅਸੀਂ ਇਸ ਵਾਰ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਕਿ ਇਦਾਂ ਦੀ ਕੋਈ ਅਣਸੁਖਾਵੀ ਘਟਨਾ ਨਾ ਹੋਵੇ, ਤਾਂ ਜੋ ਜੋੜ ਮੇਲੇ ਤੇ ਆਈ ਸੰਗਤ ਨੂੰ ਹੁੱਲੜਬਾਜ਼ਾਂ ਵੱਲੋਂ ਹਰਾਸਮੈਂਟ ਨਾ ਕੀਤਾ ਜਾਵੇ, ਕਿਸੇ ਵੀ ਪ੍ਰਕਾਰ ਦਾ ਕੋਈ ਨਸ਼ਾ ਸੇਵਨ ਨਾ ਕੀਤਾ ਜਾਵੇ, ਨਾ ਵਿਕਰੀ ਕੀਤਾ ਜਾਵੇ ਔਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਪ੍ਰਸ਼ਾਸਨ ਧਿਆਨ ਦੇਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪ੍ਰਦੀਪ ਸਿੰਘ ਇਹਨਾਂ ਹੁੱਲੜਬਾਜ਼ਾਂ ਦੀ ਭੇਟ ਨਾ ਚੜ੍ਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਦਾਸ ਦਾ ਦਾਸ ਉਸ ਸਤਿਕਾਰ ਕਮੇਟੀ ਦਾ ਮੁੱਖ ਸੇਵਾਦਾਰ। ਅੱਜ ਅਸੀਂ ਡੀਸੀ ਰੂਪਨਗਰ ਨੂੰ ਇੱਕ ਮੰਗ ਪੱਤਰ ਮੰਗ ਪੱਤਰ ਲੈ ਕੇ ਆਏ ਸਾਂ ਤੇ ਉਹ ਮੰਗ ਪੱਤਰ ਏਡੀਸੀ ਨੂੰ ਸੌਂਪ ਦਿੱਤਾ ਹੈ, ਜੋ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਪਿਛਲੇ ਸਾਲ ਹੁੱਲੜਬਾਜ਼ਾਂ ਨੇ ਸਾਡਾ ਕੌਮ ਦਾ ਹੀਰਾ ਜੋ ਕੈਨੇਡਾ ਦਾ ਪੀਆਰ ਸੀ ਭਾਈ ਪ੍ਰਦੀਪ ਸਿੰਘ ਖਾਲਸਾ, ਜੋ ਸ਼ਹੀਦੀ ਦਾ ਇਲਜ਼ਾਮ ਪੀ ਗਿਆ ਸੀ, ਹੁੱਲੜਬਾਜ਼ਾਂ ਨੂੰ ਰੋਕਦਿਆਂ ਹੋਇਆਂ, ਕਿਉਂਕਿ ਇਹ ਜਿਹੜੀ ਮਨਮੱਤ ਲੰਮੇ ਸਮੇਂ ਤੋਂ ਇੱਥੇ ਹੁੰਦੀ ਆ ਰਹੀ ਹੈ, ਸਾਰੀਆਂ ਸੰਪਰਦਾਵਾਂ ਦੇ ਮੁਖੀਆਂ ਨੂੰ ਧਿਆਨ ਦੇਣਾ ਚਾਹੀਦਾ ਹੈ ਤੇ ਹੁੱਲੜਬਾਜ਼ਾਂ ਨੂੰ ਹਾਂ ਹੀ ਤਾੜਨਾ ਕਰਦੇ ਹਾਂ ਕਿ ਐਰਕੀ ਕਿਤੇ ਮੋਟਰਸਾਈਕਲਾਂ ਦੇ ਸਲੈਂਸਰ ਲਾ ਕੇ ਨਾ ਆਇਓ, ਟਰੈਕਟਰਾਂ ਦੇ ਡੀਜੇ ਲਾ ਕੇ ਨਾ ਆਇਓ, ਅਸੀਂ ਬਿਲਕੁਲ ਤੁਹਾਡਾ ਲਿਹਾਜ਼ ਨਹੀਂ ਕਰਾਂਗੇ। ਪ੍ਰਸ਼ਾਸਨ ਦਾ ਬਣਦਾ ਜਿਹੜਾ ਉਹਨਾਂ ਨੂੰ ਸਾਡਾ ਫਰਜ਼ ਸੀ, ਅਸੀਂ ਉਹਨਾਂ ਨੂੰ ਮੰਗ ਪੱਤਰ ਦੇ ਦਿੱਤਾ ਹੈ ਕਿ ਭਲਕੇ ਇਹ ਨਾ ਪ੍ਰਸ਼ਾਸਨ ਕਵੇ ਕਿ ਇਹਨਾਂ ਨੇ ਕਾਨੂੰਨ ਹੱਥ ਵਿੱਚ ਲਿਆ ਹੈ। ਅਸੀਂ ਕਾਨੂੰਨ ਨੂੰ ਯਾਨੀ ਕਿ ਮੰਗ ਪੱਤਰ ਦੇਤਾ ਕਿ ਉੱਥੇ ਜਿਹੜਾ ਨਸ਼ਾ ਨਸ਼ੀਲੇ ਪਦਾਰਥ ਵਿਕ ਰਹੇ ਨੇ, ਜਿਹੜਾ ਰੇਲ ਦੇ ਨਾਲ ਨਾਲ ਖੋਖੇ ਲੱਗੇ ਹਨ, ਉਹਦੇ ਅੰਦਰ ਬੀੜੀ ਸਿਗਰਟ ਤਮਾਕੂ ਵਿਕਦਾ ਹੈ ਅਤੇ ਰੇਲ ਦੇ ਪਿਛਲੇ ਬੰਨੇ ਉਹ ਝੁੱਗੀਆਂ ਵਾਲੇ ਬੈਠੇ ਨੇ, ਉਹ ਦੇਸੀ ਸ਼ਰਾਬ ਸ਼ਰੇਆਮ ਵੇਚਦੇ ਹਨ ਤੇ ਕਈ ਲੋਕ ਘਰਾਂ ਦੇ ਵਿੱਚ ਮੇਲੇ ਦੀ ਕਮਾਈ ਵਾਸਤੇ ਦੇਸੀ ਸ਼ਰਾਬ ਵੇਚਦੇ ਹਨ। ਅਤੇ ਜਿਹੜੀ ਨਾਲ ਹੀ ਮਾਰਕੀਟ ਹੈ ਸਰੋਵਰ ਦੇ ਕੰਢੇ ਤੇ, ਉਸ ਮਾਰਕੀਟ ਦੇ ਅੰਦਰ ਕਰਿਆਨੇ ਦੀਆਂ ਦੁਕਾਨਾਂ ਦੇ ਅੰਦਰ ਬੀੜੀ ਸਿਗਰਟ ਤਮਾਕੂ ਅਤੇ ਹੋਰ ਨਸ਼ੀਲੇ ਪਦਾਰਥ ਵਿਕਦੇ ਹਨ। ਉਹਨਾਂ ਦੇ ਉੱਤੇ ਪੂਰਨ ਪਾਬੰਦੀ ਲਾਉਣ ਵਾਸਤੇ ਡੀਸੀ ਡੀਸੀ ਰੂਪਨਗਰ ਨੂੰ ਮੰਗ ਪੱਤਰ ਸੌਂਪ ਦਿੱਤਾ ਹੈ। ਇਹ ਜੇਕਰ ਆਪਣੇ ਤੌਰ ਤੇ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਇਹਨਾਂ ਚੀਜ਼ਾਂ ਤੇ ਪਾਬੰਦੀ ਲਾ ਦੇਵੇਗੀ ਠੀਕ ਆ, ਨਹੀਂ ਤੇ ਫਿਰ ਅਸੀਂ ਨਿਹੰਗ ਸਿੰਘ ਫੌਜਾਂ ਜਿਹੜੀਆਂ ਤਿਆਰ ਬਰ ਤਿਆਰ ਜਥੇਬੰਦੀਆਂ ਹਨ, ਉਹਨਾਂ ਦਾ ਪੂਰਾ ਸਾਥ ਲੈ ਕੇ ਹੁੱਲੜਬਾਜ਼ਾਂ ਨੂੰ ਪੂਰਾ ਸੋਧਾ ਲਾਵਾਂਗੇ। ਉਹ ਆਪਣੇ ਸਲੈਂਸਰ ਲਾ ਕੇ ਨਾ ਆਉਣ ਤੇ ਨਾ ਇੱਥੇ ਆਣ ਕੇ ਸ਼ੋਰ ਸ਼ਰਾਬਾ ਕਰਨ। ਜੇ ਸ਼ੋਰ ਸ਼ਰਾਬਾ ਕਰਦੇ ਨੇ, ਉਹ ਆਪਣੇ ਸਰੀਰ ਦੇ ਆਪ ਜ਼ਿੰਮੇਵਾਰ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ, ਪ੍ਰਸ਼ਾਸਨ ਨੂੰ ਕਹਤਾ ਜੀ, ਪਿਛਲੇ ਸਾਲ ਵੀ ਉਹਨਾਂ ਨੂੰ ਜਾ ਕੇ ਬੇਨਤੀਆਂ ਕੀਤੀਆਂ ਸਨ। ਪਿਛਲੇ ਸਾਲ ਵੀ ਜਿੰਨੇ ਦੁਕਾਨਦਾਰ ਸਨ, ਉਹ ਜਿਹੜੇ ਵੇਚਦੇ ਸਨ, ਉਹਨਾਂ ਨੇ ਬਾਹਰ ਪਾਣੀ ਦੀਆਂ ਦੁਕਾਨਾਂ, ਪਾਣੀ ਦੀਆਂ ਬੋਤਲਾਂ ਰੱਖੀਆਂ ਵਾ, ਠੰਡੇ ਰੱਖੇ ਆ, ਅੰਦਰਲੇ ਬੰਨੇ ਉਹ ਚੋਰੀ ਛਿਪੇ ਵੇਚਦੇ ਆ। ਉਹਨਾਂ ਸਾਰਿਆਂ ਨੂੰ ਬੇਨਤੀ ਕੀਤੀ ਆ, ਪਰ ਐਤਕੀ ਬੇਨਤੀ ਨਹੀਂ ਕਰਾਂਗੇ, ਐਤਕੀ ਡਾਂਗ ਫੇਰਾਂਗੇ ਉਹਨਾਂ ਨੂੰ ਜੇ ਉਹਨਾਂ ਵੇਚਦੇ ਹੀ ਫੜੇ ਗਏ, ਉਹ ਫੜੇ ਗਏ ਤੇ।
ਸਾਲਾਨਾ ਹੋਲਾ ਮਹੱਲਾ ਦਾ ਪਰਵ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾਂਦਾ ਹੈਗਾ। ਉਹਦੇ ਸੰਬੰਧ ਵਿੱਚ ਲਗਾਤਾਰ ਸਾਡੀਆਂ ਤਿਆਰੀਆਂ ਜਿਹੜੀਆਂ ਅੱਗੇ ਨੇ ਚੱਲ ਰਹੀਆਂ ਨੇ।
ਪਿਛਲੇ ਦੋ ਢਾਈ ਮਹੀਨੇ ਤੋਂ ਲਗਾਤਾਰ ਸਾਡੀ ਮੀਟਿੰਗਸ ਜਿਹੜੀ ਹੈਗੇ ਨੇ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਤੇ ਜਿਹੜੇ ਹੋਰ ਵੀ ਜਿਹੜੇ ਆਰਗੇਨਾਈਜ਼ਰਸ ਹੈਗੇ ਉਹਨਾਂ ਨਾਲ ਹੋ ਰਹੀਆਂ ਨੇ ਔਰ ਕਾਫੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਸਾਡੀ ਔਨ ਟਰੈਕ ਨੇ। ਫੋਰਸ ਵੀ ਸਾਡੇ ਕੋਲ ਜਲਦ ਤੋਂ ਜਲਦ ਬਾਹਰੋਂ ਜਿਹੜੀ ਮਿਲਣੀ ਹੈਗੀ ਉਹ ਵੀ ਪਹੁੰਚ ਜਾਊਗੀ। ਇਸ ਵਾਰ ਦਾ ਹੋਲਾ ਮਹੱਲਾ ਥੋੜ੍ਹਾ ਜਿਹਾ ਵੱਖਰਾ ਇਸ ਕਰਕੇ ਹੈਗਾ ਕਿਉਂਕਿ ਇਲੈਕਸ਼ਨ ਕੋਡ ਆਫ ਕੰਡਕਟ ਵੀ ਲੱਗਾ ਹੋਇਆ ਹੈ ਤੇ ਇਸ ਕਰਕੇ ਜਿਹੜਾ ਹੈਗਾ ਜਿਹੜੀ ਪੋਲੀਟੀਕਲ ਮੂਵਮੈਂਟ ਹੈਗੀ ਹੈ ਉਹ ਵੀ ਥੋੜ੍ਹੀ ਰੈਸਟ੍ਰਿਕਟਡ ਰਹਿੰਦੀ ਹੈਗੀ ਹੈ। ਤੇ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਹੈਗਾ ਕਿ ਇੱਕ ਤੇ ਜਿਹੜੀ ਮਾਡਲ ਕੋਡ ਆਫ ਕੰਡਕਟ ਦੀਆਂ ਗਾਈਡਲਾਈਨਸ ਹੈਗੀਆਂ ਨੇ ਉਹਨਾਂ ਦਾ ਪੂਰੇ ਤਰੀਕੇ ਨਾਲ ਜਿਹੜਾ ਹੈਗਾ ਪਾਲਣ ਕੀਤਾ ਜਾਵੇ, ਜਿਵੇਂ ਕਿ ਲਾਊਡ ਸਪੀਕਰਸ ਵਗੈਰਾ ਤੇ ਬੈਨ ਹੁੰਦਾ ਹੈਗਾ, ਉਸ ਚੀਜ਼ ਦਾ ਖਾਸ ਖਿਆਲ ਕੀਤਾ ਜਾਵੇ। ਔਰ ਦੂਜਾ ਜਿਹੜਾ ਹੈਗਾ, ਪਿਛਲੇ ਸਾਲ ਇੱਕ ਜਿਹੜਾ ਇਨਸੀਡੈਂਟ ਇੱਥੇ ਹੋਇਆ ਸੀਗਾ ਅਨਫੋਰਚੂਨੇਟ, ਜਿਹਦੇ ਵਿੱਚ ਇੱਕ ਬੰਦੇ ਦੀ ਡੈਥ ਵੀ ਹੋ ਗਈ ਸੀਗੀ, ਤੇ ਇਹੋ ਜਿਹੀ ਜਿਹੜੇ ਹੁੱਲੜਬਾਜੀ ਜਾਂ ਜਿਹੜੇ ਸਟੰਟਬਾਜੀ ਹੁੰਦੀ ਹੈਗੀ ਹੈ ਉਸ ਤੋਂ ਪੂਰੀ ਤਰੀਕੇ ਨਾਲ ਪਰਹੇਜ਼ ਕੀਤਾ ਜਾਵੇ। ਜੇਕਰ ਕੋਈ ਇਹੋ ਜਿਹਾ ਕੋਈ ਕਾਰਵਾਈ ਕਰੂਗਾ ਤਾਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਆਪਾਂ ਕਰਾਂਗੇ। ਤੇ ਇਲਾਵਾ ਮੈਂ ਦੱਸਣਾ ਚਾਹੁੰਦਾ ਹੈਗਾ ਕਿ ਲਾਸਟ ਈਅਰ ਦੇ ਇਨਸੀਡੈਂਟ ਨੂੰ ਦੇਖਦਿਆਂ ਹੋਇਆਂ ਆਪਾਂ ਜਿਹੜੇ ਇਲਾਕੇ ਵਿੱਚ ਫੋਰਸ ਦਾ ਜਿਹੜਾ ਹੈਗਾ ਡਿਪਲੋਇਮੈਂਟ ਵਧਾਇਆ ਹੈਗਾ ਔਰ ਕਰੀਬ ਛੇ ਨਾਕੇ ਜਿਹੜੇ ਹੈਗੇ ਨੇ ਆਪਾਂ ਉਹ ਵਧਾਏ ਨੇ। ਜਿਹੜੇ ਉਹ ਦਰਸ਼ਨੀ ਗੇਟ ਹੈਗੇ ਨੇ ਉਹਨਾਂ ਤੋਂ ਪਾਰ ਵੀ ਜਿਹੜਾ ਹੈਗਾ ਸਾਡੀ ਪੁਲਿਸ ਦੀ ਪ੍ਰੈਜ਼ੈਂਸ ਰਹੂਗੀ। ਔਰ ਉਸ ਤੋਂ ਇਲਾਵਾ ਜਿਹੜੀ ਸਿਕਿਉਰਿਟੀ ਫੋਰਸਸ ਦੀ ਪੈਟਰੋਲਿੰਗ ਹੁੰਦੀ ਹੈਗੀ ਹੈ ਉਹ ਪੈਟਰੋਲਿੰਗ ਵੀ ਆਪਾਂ ਵਧਾਈ ਹੈਗੀ ਉਸ ਇਲਾਕੇ ਵਿੱਚ।
ਸਰ, ਇਹ ਜਿਹੜਾ ਪਰਵ ਹੈਗਾ, ਇਹ ਬਿਲਕੁਲ ਟੋਟਲੀ ਧਾਰਮਿਕ ਉਹਦੇ ਨਾਲ ਜੁੜਿਆ ਹੋਇਆ।
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਪੂਰੀ ਤਰੀਕੇ ਦੇ ਨਾਲ ਇੱਕ ਤਾਂ ਪਹਿਲੀ ਚੀਜ਼ ਹੈਗੀ ਕਿ ਮਾਡਲ ਕੋਡ ਆਫ ਕੰਡਕਟ ਵੀ ਲੱਗਿਆ ਹੋਇਆ ਹੈ ਇਸ ਟਾਈਪ ਤੇ, ਔਰ ਜਿਹੜੀ ਇਹ ਮੋਟਰ ਵਹੀਕਲਸ ਵਿੱਚ ਜੋ ਵੀ ਕੋਈ ਵੀ ਜਿਹੜੀ ਹੈਗੀ ਹੈ ਐਕਸਟਰਾ ਚੀਜ਼ਾਂ ਨੂੰ ਜੋੜਨਾ ਜਾਂ ਉਹਦੀ ਮੋਡੀਫਿਕੇਸ਼ਨ ਕਰਨਾ ਹੈ ਪ੍ਰੋਹਿਬਿਟਡ ਹੈਗਾ। ਤੇ ਇਸ ਰਿਗਾਰਡਿੰਗ ਆਪਾਂ ਨਾਲ ਦੇ ਵੀ ਜਿਹੜੇ ਸਾਡੇ ਜ਼ਿਲ੍ਹੇ ਹੈਗੇ ਉਹਨਾਂ ਨਾਲ ਵੀ ਰਾਬਤਾ ਕੀਤਾ ਹੈਗਾ, ਉਹਨਾਂ ਨੂੰ ਵੀ ਕਿਹਾ ਹੈਗਾ ਕਿ ਆਪਣੇ ਇਲਾਕਿਆਂ 'ਚ ਨਾਕੇ ਲਗਾ ਕਰਕੇ ਉਹਨਾਂ ਨੂੰ ਰੋਕਿਆ ਜਾਵੇ ਔਰ ਜੇਕਰ ਕੋਈ ਇਹੋ ਜਿਹਾ ਕੁਝ ਕਰਦਾ ਹੋਇਆ ਸਾਡੇ ਇਲਾਕੇ 'ਚ ਪਾਇਆ ਜਾਊਗਾ ਤਾਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਆਪਾਂ।
ਸਰ, ਸਿੱਖ ਜਥੇਬੰਦੀ ਵਿਰੋਧ ਕਰਾਂਗੇ।
ਲਗਾਤਾਰ ਦੇਖੋ ਜੀ, ਸਾਡੀ ਸੈਨੀਟਾਈਜੇਸ਼ਨ ਡਰਾਈਵ ਉੱਥੇ ਚੱਲ ਰਹੀ ਹੈਗੀ ਹੈ। ਐਸਜੀਪੀਸੀ ਦੇ ਨਾਲ ਸਾਡੇ ਐਸਐਚਓ ਤੇ ਚੌਂਕੀ ਇੰਚਾਰਜ ਜਿਹੜੇ ਅਨੰਦਪੁਰ ਸਾਹਿਬ ਹੈਗੇ ਨੇ ਉਹ ਲਗਾਤਾਰ ਡਰਾਈਵਸ ਕੰਡਕਟ ਕਰ ਰਹੇ ਹੈਗੇ ਨੇ ਔਰ ਕਾਫੀ ਜਿਹੜੇ ਇਹੋ ਜਿਹੇ ਕੁਝ ਖੋਖੇ ਸੀਗੇ ਉਹ ਆਪਾਂ ਚੁਕਾ ਦਿੱਤੇ ਹੈਗੇ ਨੇ ਉੱਥੇ, ਔਰ we will ensure ਕਿ ਇਹੋ ਜਿਹਾ ਕੋਈ ਵੀ ਇਨਸੀਡੈਂਟ ਉੱਥੇ ਮੌਕੇ ਤੇ ਨਾ ਹੋਵੇ। ਇਸ ਤੋਂ ਇਲਾਵਾ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਆਪਣਾ ਹੋਲੇ ਮਹੱਲੇ ਦਾ ਪਰਵ ਹੈਗਾ ਇਹਦੇ ਵਿੱਚ ਆਪਾਂ ਇਲਾਕੇ ਨੂੰ ਕਰੀਬ ਗਿਆਰਾਂ ਸੈਕਟਰਾਂ ਵਿੱਚ ਵੰਡ ਕੀਤਾ ਹੈਗਾ ਔਰ ਜਿਹੜੀ ਪਿਛਲੇ ਸਾਲ ਦੀਆਂ ਪਾਰਕਿੰਗ ਹੈਗੀਆਂ ਨੇ ਉਹਨਾਂ ਤੋਂ ਪਾਰਕਿੰਗ ਵੀ ਆਪਾਂ ਜਿਹੜੀ ਹੈਗੇ ਨੇ ਚਾਰ ਇੱਕ ਵਧਾਈਆਂ ਨੇ, ਕਿਉਂਕਿ ਪਬਲਿਕ ਦੀ ਮੂਵਮੈਂਟ ਕਾਫੀ ਹੁੰਦੀ ਹੈ, ਵਹੀਕਲ ਦੀ ਮੂਵਮੈਂਟ ਕਾਫੀ ਹੁੰਦੀ ਹੈ। ਔਰ ਇਹਨਾਂ ਸਾਰੇ ਇਲਾਕਿਆਂ ਨੂੰ ਆਪਾਂ ਸੀਸੀਟੀਵੀ ਜਿਹੜਾ ਹੈਗਾ ਕੈਮਰਿਆਂ ਦੇ ਨਾਲ ਕਵਰ ਕੀਤਾ ਹੈਗਾ। ਲਾਸਟ ਈਅਰ ਤੋਂ ਆਪਾਂ ਕਰੀਬ ਚਾਲੀ ਕੈਮਰੇ ਜਿਹੜੇ ਹੈਗੇ ਨੇ ਉਹ ਵਧਾਏ ਨੇ, ਕਰੀਬ ਬਾਰਾਂ ਪੰਦਰਾਂ ਲੋਕੇਸ਼ਨ ਜਿਹੜੀਆਂ ਹੈਗੀਆਂ ਨੇ ਆਪਣੀ ਵੱਧ ਹੈਗੀਆਂ ਨੇ। ਵੱਧ ਤੋਂ ਵੱਧ ਆਪਾਂ ਕੈਮਰੇ ਲਗਾ ਕਰਕੇ ਇਹਨੂੰ ਕਵਰ ਕਰ ਰਹੇ ਹੈਗੇ ਹਾਂ ਤੇ ਸਾਰੇ ਬੰਦੇ ਜਿਹੜੇ ਉੱਥੇ ਹੋਣਗੇ ਉਹ ਸੀਸੀਟੀਵੀ ਕੈਮਰੇ ਦੀ ਨਿਗਰਾਨੀ ਵਿੱਚ ਹੋਣਗੇ ਤੇ ਪੂਰੀ ਤਰੀਕੇ ਦੇ ਨਾਲ ਖਬਰਦਾਰ ਰਹਿਣ, ਜੇਕਰ ਕਾਨੂੰਨ ਹੱਥ 'ਚ ਲੈਣਗੇ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਹੋਊਗੀ।